ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਚੀਜ਼ ਤੁਸੀਂ ਇਹ ਦੇਖ ਰਹੇ ਹੋ, ਇਹ ਕਿਸੇ ਦਾ ਮਹਿਲ ਸੀ, ਘਰ ਉਜਾੜ ਦਿੱਤਾ ਗਿਆ ਰਾਤੋਂ ਰਾਤ। ਸਵੇਰੇ ਕੰਮਾਂ ਤੇ ਗਏ ਹੋਏ ਸੀ, ਸ਼ਾਮ ਨੂੰ ਜਦੋਂ ਘਰ ਆ ਕੇ ਦੇਖਿਆ ਤਾਂ ਸਾਰਾ ਘਰ ਢਾਹ ਦਿੱਤਾ ਗਿਆ। ਇਹ ਘਰ ਦੇ ਮਾਲਕ ਕੌਣ ਨੇ? ਸਿੱਖ। ਸਿੱਖ ਪਰਿਵਾਰ ਨੂੰ ਉਜਾੜਿਆ ਗਿਆ। ਚਾਰ ਪਰਿਵਾਰ ਨੇ ਜਿਹੜੇ ਸਿੱਖ ਇੱਥੇ ਉਜਾੜ ਦਿੱਤੇ ਗਏ ਨੇ। ਆਹ ਦੇਖ ਸਕਦੇ ਹੋ ਤੁਸੀਂ।
ਉਜਾੜਿਆ ਦੇਖੋ ਇੱਕ ਤੁਸੀਂ
ਉਜਾੜਿਆ ਦੇਖਿਆ ਗਿਆ। ਦੇਖਣ ਵਾਲੀ ਗੱਲ ਇਹ ਹੈ ਵੀ ਇੱਥੇ
ਜਿੰਨੇ ਇਹਨਾਂ ਦੇ ਡੰਗਰ ਸੀ ਨਾ, ਉਹ ਵੀ ਖੋਲ ਕੇ ਲੈ ਗਏ। ਜਿੰਨੇ ਬਾਈ ਡੰਗਰ ਸੀ ਇਹਨਾਂ ਦੇ, ਉਹਨਾਂ ਨੂੰ ਵੀ ਖੋਲ ਕੇ ਨਾ ਲੈ ਗਏ ਵੀ ਬਿਲਕੁਲ ਹੀ ਉਜਾੜ ਦੋ ਹਨਾ।
ਇੱਥੇ ਡੰਗਰ ਜੀ ਜੀ
ਘਰ ਤਾਂ ਚਲੋ ਉਜਾੜ ਹੀ ਦਿੱਤਾ, ਜਿਹੜਾ ਰੋਟੀ ਦਾ ਸਾਧਨ ਆ, ਜੇ ਆਪਾਂ ਹਨਾ ਚਲੋ ਡੰਗਰ ਰੱਖ ਕੇ ਗੁਜ਼ਾਰਾ ਕਰਦੇ ਆ, ਵੀ ਬਿਲਕੁਲ ਹੀ ਉਜਾੜ ਦੋ।
ਜੀ ਅੱਜ ਸਿੱਖਾਂ ਨੂੰ ਖਤਮ ਕਰ ਦਿਓ।
ਸਿੱਖਾਂ ਨੂੰ ਖਤਮ ਕਰਨ ਦੀ ਇੱਕ ਬਹੁਤ ਵੱਡੀ ਯਾਨੀ ਕਿ ਸਰਕਾਰਾਂ ਵੱਲੋਂ ਇਹ ਚੱਲਿਆ ਜਾ ਰਿਹਾ ਹਨਾ ਕਦਮ, ਚਾਲ ਬਹੁਤ ਵੱਡੀ ਚੱਲੀ ਜਾ ਰਹੀ ਹੈ।
ਚਾਲ ਚਾਲ ਹੈ ਵੱਡੀ। ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਆਏ ਹੋਏ ਨੇ ਇੱਥੇ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਆਪਾਂ। ਪਹਿਲਾਂ ਆਪਾਂ ਤੁਹਾਨੂੰ ਸਾਰੀ ਇੱਥੋਂ ਦਾ ਦਿਖਾ ਦਈਏ। ਇਸ ਸਿੱਖ ਜਥੇਬੰਦੀ ਸਿੱਖ ਸਦਭਾਵਨਾ ਦਲ ਤੋਂ ਤੇ ਸ਼ੇਰੇ punjab ਦਲ ਤੋਂ ਭਾਈ ਬਲਦੇਵ ਸਿੰਘ ਵਡਾਲਾ ਜੀ ਆਏ ਹੋਏ ਨੇ, ਜਿਵੇਂ ਤੁਸੀਂ ਦੇਖ ਰਹੇ ਹੋ। ਤੇ ਇੱਧਰੋਂ ਵੀ ਤੁਹਾਨੂੰ ਦਿਖਾਉਂਦੇ ਆ, ਚਾਰ ਦੇ ਚਾਰ ਪਰਿਵਾਰ ਰਾਤੋਂ ਰਾਤ ਉਜਾੜ ਦਿੱਤੇ ਗਏ। ਆਹ ਮਾਵਾਂ ਬੈਠੀਆਂ ਨੇ, ਬਜ਼ੁਰਗ ਮਾਵਾਂ, ਇਹਨਾਂ ਦੇ ਸੱਟਾਂ ਪੇਟਾਂ ਮਾਰੀ ਗਈਆਂ। ਇਹਨਾਂ ਦੀ ਦੇਖ ਸਕਦੇ ਹੋ ਤੁਸੀਂ, ਮੱਛਰ ਲੜ ਰਿਹਾ, ਮੱਛਰ। ਰਾਤ ਦਾ ਸਮਾਂ ਹੈ ਲਗਭਗ। ਭਾਈ ਬਲਦੇਵ ਸਿੰਘ ਵਡਾਲਾ ਜੀ ਪਹੁੰਚੇ ਹੋਏ ਨੇ ਇੱਥੇ। ਰਾਤ ਦਾ ਸਾਢੇ ਦਸ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ ਹੈਗਾ। ਉਹ ਇੱਥੇ ਚਾਰੇ ਪਾਸੇ ਜੇ ਤੁਹਾਨੂੰ ਨਜ਼ਰ ਘੁਮਾ ਕੇ ਦੇਖੋ, ਕੁਛ ਵੀ ਨਹੀਂ, ਸਿਰਫ ਇਸ ਦਰਖਤ ਦੇ ਹੇਠ, ਸਿਰਫ ਇਸ ਦਰਖਤ ਦੇ ਹੇਠ ਇਹਨਾਂ ਨੂੰ ਮਾਵਾਂ ਨੂੰ, ਆਹ ਛੋਟੇ ਬੱਚਿਆਂ ਨੂੰ ਇੱਥੇ ਰਾਤ ਗੁਜ਼ਾਰਨੀ ਪੈ ਰਹੀ ਹੈ। ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ ਇਹ ਹੱਲਾ ਮਾਰਿਆ ਗਿਆ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਇੱਥੇ ਟੈਂਟ ਦਾ ਪ੍ਰਬੰਧ ਕੀਤਾ ਹੈ। ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਇੱਥੇ ਸਿੱਖ ਪਰਿਵਾਰ ਨੂੰ ਹੱਲਾਸ਼ੇਰੀ ਦਿੱਤੀ ਆ ਕੇ, ਤੇ ਜਿਹੜੇ ਉਹਨਾਂ ਵੱਲੋਂ ਕੁਛ ਸਾਧਨ ਵੀ ਪ੍ਰੋਵਾਈਡ ਕਰਵਾਏ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ, ਰਾਤੋਂ ਰਾਤ ਕਿਸੇ ਦਾ ਜਿਹੜਾ ਘਰ ਸੀ, ਮਹਿਲ ਸੀ, ਰਾਤੋਂ ਰਾਤ ਖਤਮ ਕਰ ਦਿੱਤਾ ਗਿਆ। ਸਿਰਫ ਔਰ ਸਿਰਫ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਸਿੱਖ ਪਰਿਵਾਰ ਨੂੰ ਉਜਾੜਿਆ ਗਿਆ। ਇਹ ਗੰਦੀ ਰਾਜਨੀਤੀ ਕਦੋਂ ਖਤਮ ਹੋਏਗੀ, ਜਿਹਦੇ ਵਿੱਚ ਪੁਲਿਸ ਪ੍ਰਸ਼ਾਸਨ, ਸਰਕਾਰ, ਇੱਥੇ haryana ਦੇ ਵਿੱਚ ਬੀਜੇਪੀ ਸਰਕਾਰ ਹੈ, ਦੇਖਦਿਆਂ ਦੇਖਦਿਆਂ ਇਹਨਾਂ ਦੀ ਅੱਖਾਂ ਦੇ ਮੂਹਰੇ ਇਹਨਾਂ ਦਾ ਮਹਿਲ ਵਰਗਾ ਘਰ ਚੂਰ ਚੂਰ ਕਰ ਦਿੱਤਾ ਗਿਆ।
ਇਹਨਾਂ ਦਾ ਪਰਿਵਾਰ ਰਾਤ ਨੂੰ ਇੱਥੇ ਕੋਈ ਲਾਈਟ ਦਾ ਪ੍ਰਬੰਧ ਨਹੀਂ ਸੀ। ਇਹ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਇੱਥੇ ਆ ਕੇ ਉਹਨਾਂ ਨੂੰ, ਪਰਿਵਾਰ ਨੂੰ ਹੌਸਲਾ ਦਿੱਤਾ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਆਏ ਹੋਏ ਨੇ ਤੇ ਉਹਨਾਂ ਦੀ ਬਾਈਟ ਵੀ ਲੈਂਦੇ ਹੈਗੇ, ਆਪਾਂ ਗੱਲਬਾਤ ਕਰਾਉਂਦੇ ਹਾਂ ਤੁਹਾਡੀ। ਤੇ ਉਹ ਛੋਟੇ ਛੋਟੇ ਬੱਚੇ ਰਾਤ ਨੂੰ, ਛੋਟੇ ਛੋਟੇ ਬੱਚੇ, ਕੁੜੀਆਂ, ਬੇਟੀਆਂ ਇਹਨਾਂ ਦੀਆਂ, ਤੇ ਇਹਨਾਂ ਬਾਰੇ ਵੀ ਨਹੀਂ ਸੋਚਿਆ। ਦੂਸਰੀ ਚੀਜ਼, ਇੱਥੋਂ ਡੰਗਰ ਸਾਰੇ ਇਹਨਾਂ ਦੇ ਖੋਲ੍ਹ ਕੇ ਲੈ ਗਏ, ਇਹਨਾਂ ਦਾ ਸਾਰਾ ਸੋਨਾ, ਘਰ-ਬਾਰ ਸਾਰਾ ਮਿੱਟੀ ਹੋ ਗਿਆ। ਤੇ ਇਸ ਤਰ੍ਹਾਂ ਦੇ ਪਰਿਵਾਰਾਂ ਨਾਲ ਧੱਕਾ ਕੀਤਾ ਜਾਂਦਾ, ਸਿੱਖ ਪਰਿਵਾਰਾਂ ਨਾਲ ਇੱਦਾਂ ਧੱਕਾ ਕੀਤਾ ਜਾਂਦਾ, ਤੁਸੀਂ ਦੇਖ ਸਕਦੇ ਹੋ।
ਬਾਰਾਂ ਤਰੀਕ ਨੂੰ
ਤੇ ਬਾਰਾਂ ਤਰੀਕ ਨੂੰ ਇੱਥੇ ਇਕੱਠ ਰੱਖਿਆ ਗਿਆ, ਸਾਰੀਆਂ ਸਿੱਖ ਜਥੇਬੰਦੀਆਂ ਆਉਣਗੀਆਂ, ਪਰ ਫਿਲਹਾਲ ਕੋਈ ਵੀ ਸਿੱਖ ਜਥੇਬੰਦੀ ਇੱਥੇ ਨਹੀਂ ਆਈ। ਸਿਰਫ ਔਰ ਸਿਰਫ ਭਾਈ ਬਲਦੇਵ ਸਿੰਘ ਵਡਾਲਾ ਜੀ ਸ਼ੇਰੇ punjab ਦਲ ਤੋਂ ਆਏ ਨੇ। ਤੇ ਜਦੋਂ ਕਿ ਉਹਨਾਂ ਨੂੰ ਪਤਾ ਚੱਲਿਆ ਤੇ ਉਹ ਰਾਤ ਨੂੰ ਇੱਥੇ ਪਹੁੰਚੇ ਹੈਗੇ ਨੇ ਸਾਰਾ ਸਾਮਾਨ ਲੈ ਕੇ। ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਵੱਲੋਂ
ਛੱਬੀ ਤਰੀਕ ਤੋਂ ਐਵੇਂ ਟੈਂਟਾਂ ਦੇ ਦਰਖਤਾਂ ਥੱਲੇ।
ਛੱਬੀ ਤਰੀਕ ਤੋਂ ਇੱਥੇ ਇੱਦਾਂ ਹੀ ਦਰੱਖਤਾਂ ਦੇ ਨੀਚੇ ਇਹ ਰਹਿ ਰਹੇ ਸੀ ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਨੇ ਆ ਕੇ ਇਹਨਾਂ ਦੀ ਸਾਰ ਲਈ ਤੇ ਟੈਂਟ ਦਾ ਪ੍ਰਬੰਧ ਕਰਵਾਇਆ ਰਾਤੋਂ ਰਾਤ ਆ ਕੇ। ਤੇ ਤੁਸੀਂ ਦੇਖ ਸਕਦੇ ਹੋ ਪਰਿਵਾਰ ਪਰਿਵਾਰ ਨਾਲ ਕਾਫੀ ਭਾਵੁਕ ਹੋਇਆ ਹੈ। ਤੇ ਭਾਈ ਬਲਦੇਵ ਸਿੰਘ ਵਡਾਲਾ ਜੀ ਮੈਨੂੰ ਲੱਗਦਾ ਨਿਕਲ ਚੱਲੇ ਤੇ ਅੱਗੇ ਮੁਆਇਨਾ ਕਰਾ ਰਹੇ ਨੇ। ਦੇਖੋ ਆ ਤੁਸੀਂ ਇਹਨਾਂ ਦਾ ਪਰਿਵਾਰ ਰੋਂਦਾ ਕੁਰਲਾਉਂਦਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਡੰਗਰ ਵੱਛੇ ਵੀ ਖੋਲ੍ਹ ਕੇ ਲੈ ਗਏ ਤੇ ਇਹਨਾਂ ਨਾਲ ਕੁੱਟਮਾਰ ਵੀ ਹੋਈ। ਇਹ haryana ਦਾ ਪਿੰਡ ਦੇਖੋ, ਪਤਾ ਨਹੀਂ ਇਹ ਵਿਤਕਰਾ ਕਦੋਂ ਖਤਮ ਹੋਏਗਾ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।